ਦੋਸਤੋ, ਇਸ ਬਾਈ ਜੀ ਨੇ ਬਹੁਤ ਸੋਹਣਾ ਗੀਤ ਗਾਇਆ, ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਮਿੱਤਰੋ, ਸਾਈਕਲ ਦੀ ਕਾਠੀ ਦਾ ਸਾਜ਼ ਵਜਾਇਆ ਵੀ ਸੱਚਮੁੱਚ ਕਹਿੰਦੇ ਵੀ ਕਲਾ ਕਿਸੇ ਚੀਜ਼ ਦੀ ਮੁਹਤਾਜ ਨਹੀਂ ਹੁੰਦੀ, ਨਾ ਉਮਰ ਦੀ, ਨਾ ਰੰਗ ਰੂਪ ਦੀ, ਤੇ ਨਾ ਹੀ ਮਤਲਬ ਕਿ ਵੀ ਕਹਿਣ ਦਾ ਭਾਵ ਕਲਾ ਜਿਹਦੇ ਬੰਦੇ 'ਚ ਹੈਗੀ ਨਾ, ਜਿਹੜੇ ਬੰਦੇ 'ਚ ਕਲਾ, ਉਹਨੇ ਕਲਾ ਆਪਣੀ ਕਿਸੇ ਨਾ ਕਿਸੇ ਤਰੀਕੇ ਕੱਢ ਲੈਣੀ ਆ। ਕਹਿੰਦੇ ਵੀ ਜਿਹਨੇ ਸਾਜ਼ ਵਜਾਉਣਾ ਹੈ, ਉਹਨੇ ਸਾਈਕਲ ਦੀ ਕਾਠੀ ਨਾਲ ਵੀ ਵਜਾ ਲੈਣਾ। ਦੇਖੋ ਵੀਰ ਦੀ ਕਲਾ, ਬਹੁਤ ਸੋਹਣਾ ਗੀਤ ਗਾਇਆ ਹੈ। ਸੋ ਆਪਣਾ ਫਰਜ਼ ਬਣਦਾ ਕਿ ਆਪਾਂ ਸਪੋਰਟ ਕਰਿਓ। ਤੇ ਦੇਖੋ, ਹੋਰ ਆਪਾਂ ਬੜੀਆਂ ਚੀਜ਼ਾਂ ਸ਼ੇਅਰ ਕਰਦੇ, ਇਦਾਂ ਦੀ ਮਤਲਬ ਵੀਡੀਓ ਸ਼ੇਅਰ ਕਰਿਆ ਕਰੋ ਜਿਹਦੇ ਨਾਲ ਕਿਸੇ ਸਪੋਰਟ ਹੋ ਸਕੇ। ਤੁਹਾਡਾ ਕੀਤਾ ਸ਼ੇਅਰ ਇਸ ਵੀਰ ਦੀ ਜ਼ਿੰਦਗੀ ਬਦਲ ਸਕਦਾ ਹੈ, ਕੋਈ ਇਹਦੀ ਬਾਂਹ ਫੜ ਸਕਦਾ ਹੈ, ਇਹਦੀ ਜ਼ਿੰਦਗੀ ਸੁਧਰ ਸਕਦੀ ਹੈ। ਤੇ ਮੇਰਾ ਵੀਰ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਗਾਣਾ ਪਸੰਦ ਆਵੇ ਤਾਂ ਕਮੈਂਟ ਇੱਕ ਸੋਹਣਾ ਜਿਹਾ ਕਰਕੇ ਹੌਸਲਾ ਅਫਜ਼ਾਈ ਕਰ ਦਿਓ ਬਾਈ ਜੀ ਦੀ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਦੇਖੋ, ਅਸੀਂ ਕੋਈ ਇਸ ਬਾਈ ਤੋਂ ਪੈਸੇ ਨਹੀਂ ਲਏ ਇਹਦੀ ਵੀਡੀਓ ਪਾਉਣ ਦੇ, ਨਾ ਹੀ ਅਸੀਂ ਬਾਈ ਨੂੰ ਜਾਣਦੇ ਹਾਂ। ਦੇਖੋ, ਸਾਡੇ ਕੋਲ ਵੀਡੀਓ ਪਹੁੰਚੀ, ਸਾਨੂੰ ਵਧੀਆ ਲੱਗਾ, ਤੁਹਾਡੇ ਤੱਕ ਸਾਂਝੀ ਕੀਤੀ, ਤੁਸੀਂ ਸਪੋਰਟ ਕਰਿਓ।
ਜੀਨ ਸ਼ੀਨ ਪਾ ਕੇ ਗੱਡੀ ਕੱਢ ਲੈਨਾ ਏ, ਜਾਂ ਚਿੱਟੇ ਲੀੜੇ ਪਾ ਕੇ ਬੁਲਟ ਤੇ ਬਹਿਨਾ ਏ। ਚੱਕ ਲੈਣਗੀਆਂ ਜਿੱਦੇ ਸਰਕਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਮਿਰਜ਼ਾ ਨਿਸ਼ਾਨ ਕੀ ਸੀ ਕੋਈ ਹੱਦ ਨਹੀਂ, ਮਿਰਜ਼ੇ ਤੋਂ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ। ਮਿਰਜ਼ਾ ਨਿਸ਼ਾਨ ਕੀ ਸੀ ਕੋਈ ਹੱਦ ਨਹੀਂ, ਮਿਰਜ਼ੇ ਤੋਂ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ। ਕੱਲੇ ਤੀਰ ਨਹੀਂ ਸੀ ਜਿੱਦੇ ਤਲਵਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਮਹੀਵਾਲ ਸੋਹਣੀ ਨੂੰ ਖਵਾਉਂਦਾ ਪੱਟ ਸੀ, ਸੋਹਣੀ ਵੀ ਨਹੀਂ ਕਿਸੇ ਤੋਂ ਕਹਾਉਂਦੀ ਘੱਟ ਸੀ। ਮਹੀਵਾਲ ਸੋਹਣੀ ਨੂੰ ਖਵਾਉਂਦਾ ਪੱਟ ਸੀ, ਸੋਹਣੀ ਵੀ ਨਹੀਂ ਕਿਸੇ ਤੋਂ ਕਹਾਉਂਦੀ ਘੱਟ ਸੀ। ਡੁੱਬੀ ਅੱਧ ਵਿੱਚ ਦੂਰ ਹੀ ਕਿਨਾਰਾ ਰਹਿ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ, ਵੱਡੇ ਵੱਡੇ ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ, ਇੱਥੇ ਵੱਡੇ ਵੱਡੇ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, 2.5 ਮਿੰਟਾਂ 'ਚ ਸਭ ਕੁਝ ਖੋ ਗਿਆ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, 2.5 ਮਿੰਟਾਂ 'ਚ ਸਭ ਕੁਝ ਖੋ ਗਿਆ। ਇੰਦਰ ਸੀ ਬੇਗੋ ਤੇ ਆਸ਼ਕ ਹੋ ਗਿਆ, 2.5 ਮਿੰਟਾਂ 'ਚ ਸਭ ਕੁਝ ਖੋ ਗਿਆ। ਉੱਡ ਗਈਆਂ ਕੋਲਾਂ ਵਿੱਚ ਹੀ ਬਹਾਰਾਂ ਰਹਿ ਗਈਆਂ ਓਏ, ਇੱਥੇ ਵੱਡੇ ਵੱਡੇ।
ਕਿਹੜਾ ਪਿੰਡ ਆ ਬਾਈ ਤੇਰਾ?
ਸਹਿਣਾ ਪਿੰਡ ਆ ਜੀ।
ਯਾਰ, ਕਲਾ ਤੇਰੇ ਚ ਬਹੁਤ ਆ, ਕੀ ਗੱਲ ਤੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ?
ਹਾਂਜੀ, ਬਸ ਮਾਲਕ ਦੀ ਕਿਰਪਾ, ਬਾਕੀ ਪਰਮਾਤਮਾ ਦੇ ਰੰਗ ਆ ਜੀ।